ਮੈਂ ਭਾਜੀ ਦੀ ਗੱਲ ਸੁਣ ਕੇ ਕੁਝ ਨਾ ਬੋਲੀ। ਮੈਨੂੰ ਖੁਦ ਨਹੀਂ ਸੀ ਪਤਾ ਲੱਗਦਾ ਕਿ ਕੀ ਹੋਈ ਜਾਂਦਾ। ਬਸ ਪਾਪਾ ਜੀ ਤੋਂ ਬਗੈਰ ਕੁਝ ਨਹੀਂ ਸੁੱਝਦਾ ਸੀ। ਮਨਿੰਦਰ ਕਹਿੰਦਾ, ਵੀਰੇ ਆਨੰਦ ਕਾਰਜ ਹੋ ਗਏ, ਸਾਰੀ ਉਮਰ ਪਈ ਹੈ, ਅਸੀਂ ਇਕੱਠੇ ਹੀ ਰਹਿਣਾ। ਅੱਜ ਆਪਣਾ ਸਾਰਿਆਂ ਦਾ ਪਾਪਾ ਜੀ ਕੋਲ ਜਾਣਾ ਜ਼ਰੂਰੀ ਹੈ। ਪਰ ਬਾਅਦ ਵਿੱਚ ਵੱਡੇ ਡੈਡੀ ਜੀ ਦੇ ਸਮਝਾਉਣ ਤੇ ਮਨਿੰਦਰ ਮੰਨ ਗਏ। ਭੈਣ ਤੇ ਭਾਜੀ ਪਿੰਡ ਨੂੰ ਪਾਪਾ ਜੀ ਦੇ ਕੋਲ ਚਲੇ ਗਏ। ਮੈਨੂੰ ਸਾਰੀ ਰਾਤ ਨੀਂਦ ਨਾ ਆਈ। ਸਵੇਰੇ ਮੈਂ ਜਲਦੀ ਉੱਠ ਕੇ ਨਹਾ ਕੇ ਗੁਰਦੁਆਰਾ ਸਾਹਿਬ ਜਾਣ ਲਈ ਪੁੱਛਿਆ। ਮੰਮੀ ਜੀ ਖੁਦ ਹੀ ਮੇਰੇ ਨਾਲ ਮੱਥਾ ਟੇਕਣ ਚੱਲੇ ਪਏ। ਮੈਂ ਕਿੰਨਾ ਹੀ ਟਾਈਮ ਗੁਰਦੁਆਰਾ ਸਾਹਿਬ ਜਾ ਕੇ ਅਰਦਾਸਾਂ ਅਰਜ਼ੋਈਆਂ ਕਰਦੀ ਰਹੀ ਕਿ ਰੱਬ ਜੀ ਬਖਸ਼ ਦਿਓ, ਪਾਪਾ ਜੀ ਨੂੰ ਠੀਕ ਕਰ ਦਿਓ। ਮੈਂ ਤੇ ਮੰਮੀ ਵਾਪਸ ਆਏ ਤਾਂ ਮਨਿੰਦਰ ਉੱਠ ਗਏ ਸੀ। ਫਿਰ ਅਸੀਂ ਦੋਵੇਂ ਵੀ ਪਿੰਡ ਚੱਲ ਪਏ। ਜਦੋਂ ਪਿੰਡ ਪਹੁੰਚੇ ਤਾਂ ਭਾਬੀ ਤੇਲ ਚੋ ਸਾਨੂੰ ਅੰਦਰ ਲੈ ਗਈ। ਪਤਾ ਲੱਗਿਆ ਕਿ ਥੋੜ੍ਹਾ ਟਾਈਮ ਪਹਿਲਾਂ ਹੀ ਪਾਪਾ ਜੀ ਨੂੰ ਭਾਜੀ ਤੇ ਵੀਰਾ ਹਸਪਤਾਲ ਲੈ ਗਏ। ਮੈਂ ਮੰਮੀ ਹੁਣਾਂ ਨੂੰ ਮਿਲੀ। ਸਾਰੇ ਜਾਣੇ ਬਹੁਤ ਉਦਾਸ ਸੀ। ਕਿਹੋ ਜਿਹਾ ਸਮਾਂ ਸੀ, ਸਾਡੇ ਵਿਆਹ ਦੇ ਸ਼ਗਨ ਹੋ ਰਹੇ ਸੀ ਤੇ ਪਾਪਾ ਜੀ ਦੀ ਹਾਲਤ ਬਹੁਤ ਖਰਾਬ ਸੀ। ਕੋਈ ਕੁਝ ਨਹੀਂ ਬੋਲ ਰਿਹਾ ਸੀ। ਮਾਮਾ ਜੀ ਵੀ ਆਪਣੇ ਪਿੰਡੋਂ ਸਵੇਰੇ ਜਲਦੀ ਵਾਪਸ ਆ ਗਏ। ਮਨਿੰਦਰ ਮੈਨੂੰ ਛੱਡ ਕੇ ਹਸਪਤਾਲ ਚਲੇ ਗਏ। ਸ਼ਾਮ ਨੂੰ ਪਾਪਾ ਜੀ ਨੂੰ ਡਾਕਟਰ ਨੇ ਘਰ ਭੇਜ ਦਿੱਤਾ। ਬਹੁਤ ਬੁਰੀ ਹਾਲਤ ਸੀ ਪਾਪਾ ਜੀ ਦੀ, ਬਹੁਤ ਔਖਾ ਸਾਹ ਆਉਂਦਾ ਸੀ। ਮੈਂ ਮਿਲਣ ਤਾਂ ਗਈ, ਕੁਝ ਨਾ ਬੋਲੇ। ਮੈਂ ਤਾਂ ਉਸ ਦਿਨ ਹੀ ਟੁੱਟ ਗਈ ਸੀ ਜਿਸ ਦਿਨ ਪਹਿਲੇ ਦਿਨ ਡਾਕਟਰ ਨੇ ਜਵਾਬ ਦਿੱਤਾ ਸੀ। ਅੱਜ ਤਾਂ ਕੁਝ ਬਚਿਆ ਹੀ ਨਹੀਂ ਸੀ। 1.5 ਮਹੀਨੇ 'ਚ ਤੋਂ ਕੀ ਤੋਂ ਕੀ ਹੋ ਗਿਆ। ਪਾਪਾ ਜੀ ਇੰਨਾ ਕੰਮ ਕਰਦੇ ਸੀ ਕਿ ਇੱਕ ਮਿੰਟ ਨਾ ਥੱਕਦੇ ਤੇ ਹੁਣ ਮਹੀਨਾ ਹੋ ਗਿਆ ਸੀ ਮੰਜੇ ਤੋਂ ਪੈਰ ਨਹੀਂ ਸੀ ਲਾਇਆ। ਜਿਵੇਂ ਜਿਵੇਂ ਸਮਾਂ ਲੰਘ ਰਿਹਾ ਸੀ, ਪਾਪਾ ਜੀ ਦੀ ਹਾਲਤ ਖਰਾਬ ਹੋ ਰਹੀ ਸੀ। ਸਾਰੇ ਜਾਣੇ ਅਰਦਾਸ ਕਰਨ ਲੱਗੇ ਸੀ ਕਿ ਸ਼ਾਇਦ ਰੱਬ ਮੋੜ ਹੀ ਦੇਵੇ, ਪਰ ਕਿੱਥੇ ਜੋ ਪਰਮਾਤਮਾ ਨੇ ਟਾਈਮ ਲਿਖ ਦਿੱਤਾ ਸੀ ਉਹ ਤਾਂ ਲੰਘਣਾ ਨਹੀਂ ਸੀ। ਸਵੇਰ ਤੜਕੇ 3 ਵਜੇ ਪਾਪਾ ਜੀ ਸਾਨੂੰ ਸਾਰਿਆਂ ਨੂੰ ਰੋਂਦਿਆਂ ਕੁਰਲਾਉਂਦਿਆਂ ਨੂੰ ਛੱਡ ਕੇ ਸਦਾ ਲਈ ਇਸ ਦੁਨੀਆ ਤੋਂ ਤੁਰ ਗਏ। ਉਹ ਸਮਾਂ ਸਾਡੇ ਤੇ ਕਹਿਰ ਬਣ ਕੇ ਟੁੱਟਿਆ ਸੀ। ਮੰਮੀ ਦਾ ਬੁਰਾ ਹਾਲ ਸੀ। ਭੈਣ ਨੂੰ ਵੀ ਸਾਂਭਣਾ ਔਖਾ ਹੋਇਆ ਸੀ। ਕਈ ਦਿਨਾਂ ਤੋਂ ਸਾਰਾ ਪਰਿਵਾਰ ਇੱਕ ਦੂਜੇ ਨੂੰ ਹੌਸਲਾ ਦਿੰਦਾ ਸੀ, ਪਰ ਅੱਜ ਸਭ ਦੇ ਹੌਸਲੇ ਟੁੱਟ ਗਏ ਸੀ। ਮਨਿੰਦਰ ਮੈਨੂੰ ਕੱਲ੍ਹ ਦੇ ਸਮਝਾਉਂਦੇ ਸੀ ਕਿ ਦੀਪ, ਆਪਣੇ ਤੇ ਕਿਹੋ ਜਿਹਾ ਵੀ ਸਮਾਂ ਆਵੇ ਤੇ ਕਮਜ਼ੋਰ ਨਹੀਂ ਪੈਣਾ, ਪਰ ਮੇਰੇ ਤੋਂ ਤਾਂ ਆਪਣਾ ਆਪ ਵੀ ਨਹੀਂ ਸੰਭਾਲਿਆ ਜਾਂਦਾ ਸੀ। ਮੈਂ ਬਾਰ-ਬਾਰ ਪਾਪਾ ਜੀ ਨੂੰ ਦੇਖਣ ਜਾਂਦੀ ਕਿ ਸ਼ਾਇਦ ਮੁੜ ਆਉਣਗੇ, ਪਰ ਕਿੱਥੇ ਗਏ ਵੀ ਕਦੇ ਮੁੜਦੇ ਨੇ, ਪਤਾ ਨਹੀਂ ਰੱਬ ਕਿੱਥੇ ਲੈ ਜਾਂਦਾ। ਗੋਰਾ ਗੁੰਮ ਹੀ ਬੈਠਾ ਸੀ। ਦਿਨ ਚੜ੍ਹਿਆ ਤਾਂ ਭਾਜੀ ਤੇ ਵੀਰਾ ਸੰਸਕਾਰ ਦਾ ਪ੍ਰਬੰਧ ਕਰਨ ਲੱਗ ਗਏ। ਸਾਰਿਆਂ ਦੇ ਆਇਆਂ ਤੋਂ ਪਾਪਾ ਜੀ ਦਾ ਸੰਸਕਾਰ ਕਰ ਦਿੱਤਾ।
ਯਕੀਨ ਨਹੀਂ ਸੀ ਹੁੰਦਾ ਕਿ ਪਾਪਾ ਜੀ ਸਾਨੂੰ ਛੱਡ ਗਏ। ਉਹਨਾਂ ਦੇ ਹੀ ਭੁਲੇਖੇ ਪਈ ਜਾਂਦੇ ਸੀ। ਡਾਕਟਰ ਦੇ ਜਵਾਬ ਦੇਣ ਤੋਂ ਬਾਅਦ ਵੀ ਕਿਤੇ ਨਾ ਕਿਤੇ ਸਭ ਇਹੀ ਸੀ ਕਿ ਪਾਪਾ ਜੀ ਠੀਕ ਹੋ ਜਾਣਗੇ। ਯਕੀਨ ਹੀ ਨਹੀਂ ਹੁੰਦਾ ਕਿ ਮੌਤ ਕਹਿਰ ਬਣ ਕੇ ਬੀਤ ਚੁੱਕੀ ਤੇ ਆ ਕੇ ਪਾਪਾ ਜੀ ਨੂੰ ਸਾਡੇ ਤੋਂ ਦੂਰ ਲੈ ਗਈ। 10 ਦਿਨ ਬਾਅਦ ਅੰਤਿਮ ਅਰਦਾਸ ਵੀ ਹੋ ਗਈ। ਅਸਥੀਆਂ ਕੀਰਤਪੁਰ ਸਾਹਿਬ ਜਲ ਪ੍ਰਵਾਹ ਕਰ ਆਏ। ਸਭ ਕੁਝ ਆਪਣੇ ਹੱਥੀਂ ਕੀਤਾ, ਪਰ ਯਕੀਨ ਨਹੀਂ ਆਉਂਦਾ ਸੀ। ਅਗਲੇ ਦਿਨ ਭੈਣ ਤੇ ਭਾਜੀ ਵੀ ਪਿੰਡ ਨੂੰ ਚਲੇ ਗਏ। ਮਨਿੰਦਰ ਵੀ ਸ਼ਾਮ ਨੂੰ ਮੈਨੂੰ ਮੰਮੀ ਤੇ ਗੋਰੇ ਕੋਲ ਥੋੜ੍ਹੇ ਦਿਨ ਹੋਰ ਰੁਕਣ ਲਈ ਕਹਿ ਕੇ ਚਲੇ ਗਏ। ਅਸੀਂ ਤਿੰਨ ਜੀ ਘਰ ਵਿੱਚ ਰਹਿ ਗਏ। ਕਰ ਖਾਣ ਨੂੰ ਆਉਂਦਾ ਸੀ। ਰਾਤ ਨੂੰ ਨੀਂਦ ਨਾ ਆਉਣੀ ਤੇ ਦਿਨ ਲੰਘਣ ਨਾ ਆਉਣਾ। ਸਾਡੇ ਬਹੁਤ ਔਖਾ ਸਮਾਂ ਸੀ। ਗੋਰਾ ਆਪਣੇ ਆਪ ਨੂੰ ਸੰਭਾਲਣ ਲਈ ਆਪਣਾ ਧਿਆਨ ਕੰਮ-ਕਾਰ ਵੱਲ ਲਗਾਉਣ ਲੱਗਾ। ਖੇਤ ਚਲਾ ਜਾਂਦਾ। ਘਰ ਆ ਕੇ ਵੀ ਪਸ਼ੂਆਂ ਨੂੰ ਸਾਂਭਦਾ ਰਹਿੰਦਾ ਸੀ। ਇਸ ਤਰ੍ਹਾਂ ਗੋਰਾ ਤਾਂ ਕੁਝ ਹੱਦ ਤੱਕ ਸੰਭਲ ਗਿਆ, ਪਰ ਮੰਮੀ ਨਹੀਂ ਸੰਭਲ ਸਕੇ। ਪਤਾ ਨਹੀਂ ਉਹਨਾਂ ਨੂੰ ਕੀ ਹੋਇਆ, ਆਪਣੇ ਆਪ ਨਾਲ ਹੀ ਗੱਲਾਂ ਕਰਨ ਲੱਗ ਜਾਂਦੇ। ਮੈਂ ਸੋਚਦੀ ਸੀ ਮੰਮੀ ਨੂੰ ਇੱਕ ਵਾਰ ਡਾਕਟਰ ਨੂੰ ਦਿਖਾ ਦਈਏ। ਅਗਲੇ ਦਿਨ ਮੈਂ ਹਰਜੀਤ ਭੈਣ ਨਾਲ ਵੀ ਸਲਾਹ ਕੀਤੀ। ਉਹ ਵੀ ਇਹੀ ਚਾਹੁੰਦੇ ਸੀ ਕਿ ਭੈਣ ਨੇ ਕਿਹਾ ਕਿ ਉਹ ਮਨਿੰਦਰ ਨੂੰ ਭੇਜ ਦਊਗੀ। ਅਗਲੇ ਦਿਨ ਮਨਿੰਦਰ ਸਾਨੂੰ ਡਾਕਟਰ ਦੇ ਲੈ ਗਏ। ਚੈੱਕਅਪ ਤੋਂ ਬਾਅਦ ਦਵਾਈ ਦੇ ਦਿੱਤੀ। ਮੰਮੀ ਦੇ ਦਿਮਾਗ ਤੇ ਪਾਪਾ ਜੀ ਦੀ ਮੌਤ ਦਾ ਬਹੁਤ ਅਸਰ ਹੋ ਗਿਆ ਸੀ। ਨੀਂਦ ਨਹੀਂ ਆਉਂਦੀ ਸੀ। ਬਹੁਤ ਗੱਲਾਂ ਭੁੱਲ ਜਾਂਦੇ ਸੀ। ਹਰਜੀਤ ਭੈਣ ਮੰਮੀ ਕੋਲ ਰਹਿਣ ਆ ਗਈ। ਮੈਂ 15 ਦਿਨ ਬਾਅਦ ਅੱਜ ਸਹੁਰੇ ਘਰ ਵਾਪਸ ਆਈ ਸੀ। ਵੱਡੀ ਮੰਮੀ ਜੀ ਮੈਨੂੰ ਕਹਿਣ ਲੱਗੇ, ਹਰਦੀਪ ਧੀਏ ਤੂੰ ਤਿਆਰ ਹੋ ਜਾ, ਸ਼ਰੀਕੇ ਵਾਲਿਆਂ ਨੇ ਤੈਨੂੰ ਮਿਲਣ ਆਉਣਾ। ਕਹਿਣ ਦਾ ਮਤਲਬ ਸੀ ਕਿ ਮੂੰਹ ਦਿਖਾਈ ਦੀ ਰਸਮ ਕਰਨੀ ਸੀ। ਮਨਿੰਦਰ ਕਹਿੰਦਾ, ਵੱਡੀ ਮੰਮੀ ਕੀ ਲੋੜ ਇਹਨਾਂ ਰਸਮਾਂ ਦੀ, ਤੁਹਾਨੂੰ ਪਤਾ ਹੈ ਕਿਹੜੇ ਹਾਲਤਾਂ ਵਿੱਚ ਤਾਂ ਵਿਆਹ ਹੋਇਆ। ਪਾਪਾ ਜੀ ਤੋਂ ਬਾਅਦ ਹੁਣ ਇਹ ਸਭ ਵਧੀਆ ਨਹੀਂ ਲੱਗਦਾ। ਮੰਮੀ ਕਹਿੰਦੇ, ਕਿਉਂ ਨਹੀਂ ਲੋੜ ਪੁੱਤ, ਵਿਆਹ ਤਾਂ ਹੋਇਆ ਏ, ਘਰ ਰੋਜ਼ ਔਰਤਾਂ ਦਾ ਆਉਣ ਜਾਣ ਲੱਗਿਆ ਰਹਿੰਦਾ, ਐਵੇਂ ਵਧੀਆ ਨਹੀਂ ਲੱਗਦਾ, ਇੰਨਾ ਕੁ ਤਾਂ ਕਰਨਾ ਹੀ ਪੈਣਾ। ਉਦੋਂ ਤੱਕ ਮੈਂ ਤਿਆਰ ਹੋ ਕੇ ਮੰਮੀ ਕੋਲ ਆ ਗਈ, ਪਰ ਮਨਿੰਦਰ ਨਾਰਾਜ਼ ਹੋ ਕੇ ਚਲੇ ਗਏ। ਸਭ ਦੇ ਜਾਣ ਤੋਂ ਬਾਅਦ ਮੰਮੀ ਨੇ ਮੇਰੇ ਤੋਂ ਦੇਗ ਬਣਵਾਈ। ਮੰਮੀ ਜੀ ਵੀ ਆਪਣੀ ਜਗ੍ਹਾ ਸਹੀ ਸੀ, ਵਿਆਹ ਤਾਂ ਹੋਇਆ ਸੀ, ਕਿੱਥੇ ਤਾਂ ਇਹ ਸਾਰੀ ਰਸਮਾਂ ਕਿੰਨੇ ਚਾਵਾਂ ਨਾਲ ਹੋਣੀਆਂ ਸੀ, ਕਿੱਥੇ ਹੁਣ ਕਰ ਸਭ ਕੁਝ ਰਹੇ ਆ, ਨਾ ਛੱਡ ਹੁੰਦਾ ਸੀ, ਪਰ ਮਨ ਨੂੰ ਕੋਈ ਖੁਸ਼ੀ ਨਹੀਂ ਹੁੰਦੀ ਸੀ। ਮੰਮੀ ਜੀ ਬਸ ਦੁਨੀਆ ਅੱਗੇ ਸਭ ਨੂੰ ਖੁਸ਼ੀ ਨਾਲ ਮਿਲਦੇ, ਪਰ ਉਹ ਵੀ ਮੇਰੇ ਦੁੱਖ ਨੂੰ ਮਹਿਸੂਸ ਜ਼ਰੂਰ ਕਰਦੇ ਸੀ। ਕਿੰਨੀ ਵਾਰ ਪਾਪਾ ਜੀ ਦੀ ਮੇਰੇ ਨਾਲ ਗੱਲ ਕਰਦੇ। ਦੁਪਹਿਰ ਨੂੰ ਮਨਿੰਦਰ ਆ ਕੇ ਕਹਿਣ ਲੱਗੇ, ਸੌਰੀ ਯਾਰ ਦੀਪ, ਵੱਡੀ ਮੰਮੀ ਪਤਾ ਨਹੀਂ ਇਹ ਰਸਮਾਂ ਕਿਉਂ ਕਰਨ ਲੱਗੇ ਨੇ, ਕੀ ਲੋੜ ਹੈ ਹੁਣ ਇਹ ਸਭ ਕੁਝ ਕਰਨ ਦੀ। ਮੈਂ ਸਮਝਾਉਣ ਲੱਗੀ ਮਨਿੰਦਰ ਨੂੰ ਕਿ ਕੋਈ ਨਹੀਂ, ਕੋਈ ਸੋਚੀ ਜਾਂਦਾ ਓ, ਜਦੋਂ ਉਹ ਆਪਣਾ ਵਿਆਹ ਹੀ ਹੋ ਗਿਆ। ਮੇਰੇ ਲਈ ਤਾਂ ਇੰਨਾ ਹੀ ਬਹੁਤ ਹੈ ਕਿ ਪਾਪਾ ਜੀ ਆਪਣੇ ਹੱਥਾਂ ਨਾਲ ਮੇਰਾ ਕੰਨਿਆਦਾਨ ਕਰ ਗਏ। ਮਨਿੰਦਰ ਕਹਿੰਦਾ, ਪਰ ਮੈਨੂੰ ਇਹ ਫਾਲਤੂ ਦੇ ਰੀਤੀ ਰਿਵਾਜ ਵਧੀਆ ਨਹੀਂ ਲੱਗਦੇ। ਮੈਂ ਕਿਹਾ, ਐਵੇਂ ਨਾ ਕੁਝ ਵੀ ਸੋਚੀ ਜਾਓ, ਹੌਲੀ ਹੌਲੀ ਸਭ ਠੀਕ ਹੋ ਜਾਣਾ। ਚਲੋ ਤੁਸੀਂ ਬੈਠੋ, ਰੋਟੀ ਖਾਓ। ਮਨਿੰਦਰ ਰੋਟੀ ਖਾਂਦੇ ਖਾਂਦੇ ਹੀ ਕਹਿਣ ਲੱਗੇ, ਦੀਪ ਤੇਰੇ ਕਾਲਜ ਜਾ ਕੇ ਆਈਏ, ਤੂੰ ਆਪਣੀ ਡਿਗਰੀ ਪੂਰੀ ਕਰ ਲੈ। ਮੈਂ ਕਿਹਾ, ਹੁਣ ਤਾਂ 2 ਮਹੀਨੇ ਹੋ ਗਏ ਮੈਨੂੰ ਕਾਲਜ ਗਈ ਨੂੰ, ਇੰਨੀਆਂ ਛੁੱਟੀਆਂ ਤੋਂ ਬਾਅਦ ਪਤਾ ਨਹੀਂ ਕਾਲਜ ਵਾਲਿਆਂ ਨੇ ਕੀ ਕਹਿਣਗੇ। ਮਨਿੰਦਰ ਕਹਿੰਦਾ, ਕੋਈ ਨਹੀਂ ਆਪਾਂ ਜਾ ਕੇ ਪਤਾ ਕਰ ਆਈਏ। ਮੈਂ ਪਹਿਲਾਂ ਤਾਂ ਚੁੱਪ ਰਹੀ, ਫਿਰ ਮੈਂ ਮਨਿੰਦਰ ਨੂੰ ਦੱਸ ਦਿੱਤਾ ਕਿ ਮੇਰਾ ਹੁਣ ਪੜ੍ਹਨ ਦਾ ਮਨ ਨਹੀਂ, ਮੰਮੀ ਨੂੰ ਕੌਣ ਦੇਖੂਗਾ, ਮੈਨੂੰ ਇਹ ਤਾਂ ਕਿ ਗੋਰਾ 12ਵੀਂ ਤਾਂ ਕਰ ਲਵੇ, ਹੁਣ ਤੋਂ ਘਰ ਦੀ ਜ਼ਿੰਮੇਵਾਰੀ 'ਚ ਪੈ ਗਿਆ ਤਾਂ ਪੜ੍ਹਾਈ ਕਿਵੇਂ ਪੂਰੀ ਕਰੂਗਾ। ਮਨਿੰਦਰ ਕਹਿੰਦਾ, ਪਾਪਾ ਜੀ ਤਾਂ ਕਦੇ ਨਹੀਂ ਭੁੱਲਣਗੇ ਦੀਪ, ਉਹ ਤਾਂ ਹਮੇਸ਼ਾ ਆਪਣੇ ਨਾਲ ਹੀ ਹਨ। ਫਿਰ ਤੂੰ ਖੁਦ ਹੀ ਸੋਚ, ਉਹਨਾਂ ਨੇ ਤੈਨੂੰ ਕਿੰਨੇ ਚਾਅ ਨਾਲ ਕਾਲਜ ਭੇਜਿਆ ਸੀ, ਤੇਰਾ ਵੀ ਸੁਪਨਾ ਸੀ ਪੜ੍ਹ ਲਿਖ ਕੇ ਜੌਬ ਕਰਨ ਦਾ। ਮੈਂ ਕਿਹਾ, ਹਾਂਜੀ ਮੈਂ ਸਮਝਦੀ ਹਾਂ, ਪਰ ਮੈਨੂੰ ਮੰਮੀ ਤੇ ਗੋਰੇ ਦੀ ਬਹੁਤ ਫਿਕਰ ਏ। ਮਨਿੰਦਰ ਕਹਿੰਦਾ, ਦੀਪ ਤੂੰ ਐਨਾ ਨਾ ਸੋਚ, ਮੈਂ ਤੇ ਵੀਰੇ ਨੇ ਇਹ ਸਭ ਦੇਖ ਲੈਣਾ, ਬਸ ਤੂੰ ਆਪਣੀ ਪੜ੍ਹਾਈ ਬਾਰੇ ਸੋਚ, ਤੇਰੀ ਪੜ੍ਹਾਈ ਅੱਧ ਤੱਕ ਪਹੁੰਚ ਗਈ ਹੈ। ਮੇਰੇ ਕੋਲ ਮਨਿੰਦਰ ਦੀ ਗੱਲ ਮੰਨਣ ਤੋਂ ਬਗੈਰ ਹੋਰ ਕੋਈ ਚਾਰਾ ਨਹੀਂ ਸੀ। ਫਿਰ ਹੌਲੀ-ਹੌਲੀ ਜ਼ਿੰਦਗੀ ਦਾ ਤਾਂ ਰਮਾ ਹੋ ਹੀ ਗਈ। ਕਿਤੇ ਨਾ ਕਿਤੇ ਮੈਨੂੰ ਇਹ ਵੀ ਸੀ ਕਿ ਪਾਪਾ ਜੀ ਮੈਨੂੰ ਪੜ੍ਹਾਈ ਪੂਰੀ ਹੋਣ ਤੋਂ ਬਾਅਦ ਨੌਕਰੀ ਕਰਦੀ ਦੇਖਣਾ ਚਾਹੁੰਦੇ ਸੀ। ਫਿਰ ਅਸੀਂ ਦੋਵੇਂ ਥੋੜ੍ਹੇ ਦਿਨਾਂ ਬਾਅਦ ਪਹਿਲਾਂ ਮੇਰੇ ਪੇਕੇ ਗਏ, ਉੱਥੋਂ ਮੰਮੀ ਹੁਣਾਂ ਨੂੰ ਮਿਲ ਕੇ ਤੇ ਪੇਪਰ ਵਗੈਰਾ ਲੈ ਕੇ ਕਾਲਜ ਪਹੁੰਚ ਗਏ। ਕਾਲਜ ਵਾਲੇ ਤਾਂ ਬਿਨਾਂ ਦੱਸੇ 2 ਮਹੀਨੇ ਦੀ ਛੁੱਟੀਆਂ ਹੋਣ ਕਰਕੇ ਮੈਨੂੰ ਦੁਬਾਰਾ ਲੈਣ ਨੂੰ ਤਿਆਰ ਨਹੀਂ ਸੀ। ਅਸੀਂ ਪ੍ਰਿੰਸੀਪਲ ਸਰ ਨੂੰ ਸਾਰੇ ਪੇਪਰ ਦੇਣ ਗਏ। ਉਹਨਾਂ ਨੇ ਮੈਨੂੰ 2-3 ਬਾਅਦ ਪਤਾ ਕਰਨ ਨੂੰ ਕਿਹਾ। ਮਨਿੰਦਰ ਨੂੰ ਲੱਗਦਾ ਸੀ ਕਾਲਜ ਵਾਲਿਆਂ ਹੁਣ ਮੈਨੂੰ ਨਹੀਂ ਰੱਖਣਾ, ਇਸ ਲਈ ਆਪਾਂ ਕਿਸੇ ਹੋਰ ਕਾਲਜ ਪਤਾ ਕਰ ਲਈਏ, ਕਿਉਂਕਿ ਮੇਰੇ ਆ ਵਾਲੇ ਸਮੈਸਟਰ ਦੇ ਫਾਈਨਲ ਪੇਪਰ ਵੀ ਰਹਿ ਗਏ ਸੀ। ਜਦੋਂ ਅਸੀਂ 2 ਦਿਨ ਬਾਅਦ ਗਏ ਤਾਂ ਪ੍ਰਿੰਸੀਪਲ ਨੇ ਵੀ ਇਹੀ ਕਿਹਾ ਕਿ ਤੇਰੇ ਫਾਈਨਲ ਪੇਪਰ ਵੀ ਰਹਿ ਗਏ ਆ, ਹੁਣ ਆਹ ਵਾਲਾ ਸਮੈਸਟਰ ਤੈਨੂੰ ਦੁਬਾਰਾ ਕਰਨਾ ਪੈਣਾ।
ਘਰ ਆ ਕੇ ਜਦੋਂ ਅਸੀਂ ਸਲਾਹ ਕੀਤੀ ਤਾਂ ਸਾਰੇ ਇਹੀ ਕਹਿਣ ਲੱਗੇ ਕਿ ਜੇ ਦੁਬਾਰਾ ਹੀ ਲੱਗਣਾ ਤਾਂ ਫਿਰ ਕਿਸੇ ਨੇੜੇ ਦੇ ਕਾਲਜ ਵਿੱਚ ਲੱਗ ਜਾਵਾਂ। ਮੈਂ ਤੇ ਮਨਿੰਦਰ ਦੇ ਨੇੜੇ ਦੇ ਕਾਲਜ ਪਤਾ ਕੀਤਾ ਤੇ ਇੱਕ ਦਿਨ ਅਸੀਂ ਉੱਥੇ ਦਾਖਲਾ ਕਰਵਾ ਆਏ। ਪਰ ਕਲਾਸਾਂ ਤਾਂ ਹਾਲੇ ਅਗਸਤ ਵਿੱਚ ਸ਼ੁਰੂ ਹੋਣੀਆਂ ਸੀ। 15 ਕੁ ਦਿਨ ਬਾਅਦ ਮਨਿੰਦਰ ਨਿਊਯਾਰਕ ਵਾਪਸ ਚਲੇ ਗਏ। ਮੈਂ ਪਿੰਡ ਮੰਮੀ ਤੇ ਗੋਰੇ ਕੋਲ ਰਹਿਣ ਆ ਗਈ। ਮੰਮੀ ਨੂੰ ਵੀ ਹੁਣ ਹੌਲੀ-ਹੌਲੀ ਫਰਕ ਪੈ ਗਿਆ ਸੀ। ਬਾਜੀ ਨੇ ਜ਼ਮੀਨ ਠੇਕੇ ਤੇ ਦੇ ਦਿੱਤੀ ਸੀ। ਹੁਣ ਤਾਂ ਥੋੜ੍ਹਾ ਬਹੁਤ ਪਸ਼ੂਆਂ ਦਾ ਕੰਮ ਸੀ। ਉਹ ਸਵੇਰੇ-ਸਵੇਰੇ ਸਾਰੇ ਕੰਮ ਕਰਕੇ ਗੋਰਾ ਸਕੂਲ ਚਲਾ ਜਾਂਦਾ। ਜਿਹੜੇ ਕੰਮ ਕਦੇ ਮੁੱਕਦੇ ਨਹੀਂ ਸੀ। ਪਾਪਾ ਜੀ ਤੋਂ ਜਾਣ ਤੋਂ ਬਾਅਦ ਅਸੀਂ ਜਮਾਂ ਹੀ ਵਿਹਲੇ ਹੋ ਗਏ। ਐਵੇਂ ਹੀ ਦਿਨ ਬੀਤਣ ਲੱਗੇ। ਪਾਪਾ ਜੀ ਦੇ ਵਿਛੋੜੇ ਦਾ ਦੁੱਖ ਝੱਲਣ ਵੇਲੇ ਮਨਿੰਦਰ ਨੇ ਮੇਰਾ ਹਰ ਪਲ ਸਾਥ ਦਿੱਤਾ ਸੀ। ਹੁਣ ਬਹੁਤ ਔਖਾ ਲੱਗਿਆ ਮਨਿੰਦਰ ਬਗੈਰ ਰਹਿਣਾ। ਮਨਿੰਦਰ ਦਾ ਰੋਜ਼ ਫੋਨ ਆਉਂਦਾ। ਅਸੀਂ ਦਿਨ ਦੀਆਂ ਸਾਰੀਆਂ ਗੱਲਾਂ ਇੱਕ ਦੂਜੇ ਨਾਲ ਸਾਂਝੀਆਂ ਕਰਦੇ, ਦੁੱਖ ਸੁੱਖ ਕਰਦੇ, ਪਰ ਦਿਲ ਫਿਰ ਵੀ ਨਹੀਂ ਭਰਦਾ। ਮਨਿੰਦਰ ਰੋਜ਼ ਮੰਮੀ ਤੇ ਗੋਰੇ ਨਾਲ ਵੀ ਗੱਲ ਕਰਦੇ। ਮੰਮੀ ਦੀ ਸਿਹਤ ਹੁਣ ਠੀਕ ਹੋਣ ਲੱਗੀ ਸੀ। ਆਪਣੇ ਆਪ ਨੂੰ ਵਿਅਸਤ ਰੱਖਣ ਲੱਗੇ ਸੀ। ਗੋਰੇ ਦਾ 11ਵੀਂ ਦਾ ਨਤੀਜਾ ਆ ਗਿਆ ਸੀ ਤੇ ਉਹ ਅੱਗੇ 12ਵੀਂ ਦੀਆਂ ਕਲਾਸਾਂ ਲਾਉਣ ਲੱਗ ਗਿਆ ਸੀ। ਮੇਰਾ ਵੀ ਅਗਸਤ ਵਿੱਚ ਕਾਲਜ ਸ਼ੁਰੂ ਹੋ ਗਿਆ ਸੀ। ਗੋਰੇ ਦੇ ਸਕੂਲ ਤੋਂ ਆਉਣ ਤੋਂ ਤੱਕ ਮੰਮੀ ਕੋਲ ਤਾਈ ਜੀ ਨੂੰ ਛੱਡ ਕੇ ਮੈਂ ਕਾਲਜ ਜਾਣ ਲੱਗ ਗਈ। ਫਰੀਦਕੋਟ ਵਾਲੇ ਕਾਲਜ ਨਾਲੋਂ ਇਸ ਕਾਲਜ ਦੀ ਪੜ੍ਹਾਈ ਤੇ ਮਾਹੌਲ ਬਹੁਤ ਫਰਕ ਸੀ। ਪਹਿਲਾਂ ਇੱਕ ਮਹੀਨਾ ਤਾਂ ਔਖਾ ਲੱਗਾ, ਪਰ ਸਹਿਜੇ-ਸਹਿਜੇ ਸਭ ਠੀਕ ਹੋਣ ਲੱਗ ਗਿਆ। ਕਲਾਸ ਟੈਸਟਾਂ ਵਿੱਚੋਂ ਵਧੀਆ ਨੰਬਰ ਆਏ ਸੀ। 2 ਮਹੀਨੇ ਬਾਅਦ ਸਾਡੇ ਪੇਪਰ ਸੀ। ਹੁਣ ਮੈਂ ਜ਼ਿਆਦਾ ਟਾਈਮ ਘਰ ਵੀ ਪੜ੍ਹਨ ਦੀ ਕੋਸ਼ਿਸ਼ ਕਰਦੀ, ਕਿਉਂਕਿ ਮੰਮੀ ਹੁਣ ਠੀਕ ਸੀ। ਮੇਰੀ ਅੱਧੀ ਫਿਕਰ ਚੁੱਕੀ ਗਈ ਸੀ। ਟਾਈਮ ਲੰਘਦਿਆਂ ਕਿਹੜਾ ਪਤਾ ਲੱਗਦਾ, ਇਹ ਤਾਂ ਰੁਕਦਾ ਨਹੀਂ, ਆਪਣੀ ਚਾਲ ਚੱਲਦਾ ਰਹਿੰਦਾ। ਅੱਜ ਗੋਰੇ ਦਾ ਰਿਜ਼ਲਟ ਆਇਆ। ਉਹਨੇ 12ਵੀਂ ਬਹੁਤ ਵਧੀਆ ਨੰਬਰ ਪਾਸ ਕਰ ਲਈ। ਗੋਰੇ ਨੇ ਘਰ ਆ ਕੇ ਜਦੋਂ ਦੱਸਿਆ, ਨਾਲ ਹੀ ਉਦਾਸ ਹੋ ਗਿਆ ਕਿ ਅੱਜ ਪਾਪਾ ਜੀ ਹੁੰਦੇ, ਉਹਨਾਂ ਨੇ ਮੇਰਾ ਰਿਜ਼ਲਟ ਦੇਖ ਕੇ ਕਿੰਨੇ ਖੁਸ਼ ਹੋਣਾ ਸੀ। ਮਨਿੰਦਰ ਦਾ ਵੀ ਫੋਨ ਥੋੜ੍ਹਾ ਟਾਈਮ ਬਾਅਦ ਹੀ ਆ ਗਿਆ। ਪਹਿਲਾਂ ਗੋਰੇ ਨੇ ਗੱਲ ਕੀਤੀ, ਪਹਿਲਾਂ ਆਪਣੇ ਰਿਜ਼ਲਟ ਬਾਰੇ ਦੱਸਿਆ, ਫਿਰ ਹਾਲ ਚਾਲ ਪੁੱਛਣ ਲੱਗ ਗਿਆ। ਮੈਂ ਗੋਰੇ ਨੂੰ ਖੁਸ਼ ਦੇਖਣ ਲਈ ਮਜ਼ਾਕ ਵਿੱਚ ਕਹਿਣ ਲੱਗੀ ਕਿ ਕਮਲੇ ਮੁੰਡੇ, ਪਹਿਲਾਂ ਹਾਲ ਚਾਲ ਪੁੱਛੀਦਾ ਹੁੰਦਾ, ਫਿਰ ਅੱਗੇ ਗੱਲ ਕਰੀਦੀ ਹੁੰਦੀ ਏ। ਗੋਰਾ ਹੱਸਦਾ ਹੋਇਆ ਫੋਨ ਮੈਨੂੰ ਫੜਾ ਚਲਾ ਗਿਆ। ਮੈਂ ਕਿੰਨੇ ਟਾਈਮ ਬਾਅਦ ਗੋਰੇ ਨੂੰ ਥੋੜ੍ਹਾ ਖੁਸ਼ ਦੇਖਿਆ ਸੀ। ਮਨਿੰਦਰ ਨੇ ਜਦੋਂ ਦੁਬਾਰਾ ਹੈਲੋ ਕਿਹਾ ਤਾਂ ਮੈਂ ਮਨਿੰਦਰ ਨਾਲ ਗੱਲ ਕਰਨ ਲੱਗੀ।
ਮਨਿੰਦਰ ਵੀ ਬਹੁਤ ਖੁਸ਼ ਸੀ ਕਿ ਗੋਰਾ ਇੰਨੇ ਵਧੀਆ ਨੰਬਰਾਂ ਨਾਲ ਪਾਸ ਹੋ ਗਿਆ। ਮਨਿੰਦਰ ਕਹਿੰਦਾ, ਦੀਪ, ਗੋਰੇ ਨੂੰ ਅੱਗੇ ਪੜ੍ਹਨ ਲਾ ਦਿਓ, ਚਾਹੇ ਕੋਈ ਡਿਗਰੀ ਕਰਵਾ ਦਿਓ, ਪੜ੍ਹਨ ਵਿੱਚ ਬਹੁਤ ਵਧੀਆ ਏ। ਮੈਂ ਕਿਹਾ, ਹਾਂਜੀ, ਮੈਂ ਤੇ ਇਹੀ ਸੋਚਿਆ ਵੀ ਗੋਰਾ ਵੀ ਪੜ੍ਹਨਾ ਚਾਹੁੰਦਾ ਏ। ਮਨਿੰਦਰ ਕਹਿੰਦਾ, ਅੱਛਾ ਦੀਪ, ਅਸੀਂ ਵੀ ਇਸ ਵਾਰ ਪੰਜਾਬ ਜਨਵਰੀ ਤੱਕ ਆਉਣ ਦਾ ਸੋਚਿਆ। ਮੈਂ ਕਿਹਾ, ਸੱਚੀ? ਬਹੁਤ ਵਧੀਆ ਫਿਰ ਤੇ, ਪਰ ਹਾਲੇ ਤਾਂ 6 ਮਹੀਨੇ ਰਹਿੰਦੇ ਨੇ। ਮਨਿੰਦਰ ਕਹਿੰਦਾ, ਹਾਂ ਦੀਪ, ਉਦੋਂ ਤੱਕ ਤੇਰੇ ਵੀ ਅਮਰੀਕਾ ਆਉਣ ਦੇ ਪੇਪਰ ਬਣ ਜਾਣਗੇ। ਮੈਂ ਮਨਿੰਦਰ ਦੀ ਆਉਣ ਦੀ ਖਬਰ ਸੁਣ ਕੇ ਬਹੁਤ ਖੁਸ਼ ਸੀ, ਪਰ ਮੇਰਾ ਅਮਰੀਕਾ ਜਾਣ ਦਾ ਸੋਚ ਕੇ ਮਨ ਉਦਾਸ ਹੋ ਗਿਆ। ਆਪਣੀ ਜਨਮ ਭੂਮੀ ਨੂੰ ਛੱਡ ਪਰਦੇਸਾਂ ਨੂੰ ਜਾਣਾ ਤੇ ਉੱਥੇ ਜਾ ਕੇ ਬਸਣਾ ਵੀ ਬਹੁਤ ਔਖਾ ਹੁੰਦਾ ਹੈ। ਮੰਮੀ ਕਹਿੰਦੇ, ਧੀਏ ਕੀ ਹੋਇਆ, ਤੂੰ ਉਦਾਸ ਬੈਠੀ ਏਂ, ਗੋਰਾ ਤਾਂ ਖੁਸ਼ ਫਿਰਦਾ ਏ। ਮੈਂ ਕਿਹਾ, ਮੰਮੀ ਮੈਂ ਵੀ ਖੁਸ਼ ਹਾਂ, ਤੁਹਾਨੂੰ ਤਾਂ ਉੱਦਾਂ ਹੀ ਲੱਗਿਆ, ਮੈਂ ਉਦਾਸ ਨਹੀਂ। ਮੰਮੀ ਕਹਿੰਦੇ, ਪੁੱਤ ਮਨਿੰਦਰ ਤੇ ਉਹ ਤੇ ਮੰਮੀ ਡੈਡੀ ਸਾਰੇ ਠੀਕ ਨੇ? ਮੈਂ ਕਿਹਾ, ਹਾਂ ਸਾਰੇ ਵਧੀਆ ਠੀਕ ਨੇ ਮੰਮੀ, ਇਸ ਵਾਰ ਉਹਨਾਂ ਸਾਰਿਆਂ ਨੇ ਜਨਵਰੀ 'ਚ ਆਉਣਾ ਹੈ। ਮੰਮੀ ਕਹਿੰਦੇ, ਲੈ ਇਹ ਤਾਂ ਖੁਸ਼ੀ ਦੀ ਗੱਲ ਹੈ, ਫਿਰ ਤੂੰ ਚੁੱਪ ਕਿਉਂ ਬੈਠੀ ਏਂ? ਮੈਂ ਕਿਹਾ, ਨਹੀਂ ਮੰਮੀ, ਮੈਂ ਤਾਂ ਸੋਚਦੀ ਸੀ ਕਿ ਗੋਰੇ ਨੂੰ ਅੱਗੇ ਕਾਲਜ ਪੜ੍ਹਨ ਲਾ ਦਈਏ। ਮੰਮੀ ਕਹਿੰਦੇ, ਧੀਏ ਮੈਂ ਤਾਂ ਕਹਿੰਦੀ ਆ ਕਿ 12ਵੀਂ ਕਰ ਗਿਆ, ਹੁਣ ਘਰ ਦੇ ਖੇਤ ਸਾਂਭ ਲਵੇ, ਆਪਣੀ ਜ਼ਿੰਮੇਵਾਰੀ ਸੰਭਾਲੇ। ਜੇ ਤੇਰੇ ਪਾਪਾ ਜੀ ਹੁੰਦੇ ਜਿੱਥੇ ਤੱਕ ਮਰਜ਼ੀ ਪੜ੍ਹ ਲੈਂਦਾ। ਮੈਂ ਕਿਹਾ, ਮੰਮੀ ਘਰ-ਬਾਰ ਵੀ ਸਾਂਭਿਆ ਜਾਣਾ, ਗੋਰੇ ਨੂੰ ਵੀ ਪੜ੍ਹ ਲੈਣ ਦਿਓ, 10-12 ਅੱਜ ਕੱਲ੍ਹ ਕੀ ਮਾਇਨੇ ਰੱਖਦੀਆਂ ਨੇ। ਫਿਰ ਮਨਿੰਦਰ ਤੇ ਭਾਜੀ ਵੀ ਗੋਰੇ ਨੂੰ ਅੱਗੇ ਪੜ੍ਹਨ ਨੂੰ ਕਹਿੰਦੇ ਨੇ। ਫਿਰ ਮੰਮੀ ਤੁਸੀਂ ਖੁਦ ਹੀ ਸੋਚੋ, ਉਹਨਾਂ ਮੇਰੀ ਪੜ੍ਹਾਈ ਨਹੀਂ ਛੁੱਟਣ ਦਿੱਤੀ, ਗੋਰੇ ਨੂੰ ਕਿੱਥੇ ਘਰ ਬੈਠਣ ਦੇਣਗੇ। ਮੰਮੀ ਕਹਿੰਦੀ, ਮੈਥੋਂ ਇਕੱਲੀ ਘਰ ਨਹੀਂ ਰਹਿ ਹੁੰਦਾ, ਸਾਰਾ ਦਿਨ ਮੈਨੂੰ ਘਰ ਖਾਣ ਨੂੰ ਆਉਂਦਾ ਹੈ। ਮੈਂ ਕਿਹਾ, ਮੰਮੀ ਮੈਂ ਹੁਣ ਜਲਦੀ ਕਾਲਜ ਤੋਂ ਵਾਪਸ ਆ ਜਾਇਆ ਕਰਨਾ, ਓਨਾ ਟਾਈਮ ਤੁਹਾਡੇ ਕੋਲ ਤਾਈ ਜੀ ਆ ਜਾਇਆ ਕਰਨਗੇ। ਮੰਮੀ ਚੁੱਪ ਹੀ ਸੀ, ਪਰ ਮੈਂ ਸੋਚ ਲਿਆ ਸੀ ਕਿ ਗੋਰੇ ਨੂੰ ਅੱਗੇ ਪੜ੍ਹਨ ਲਾ ਦੇਣਾ। ਰਾਤ ਨੂੰ ਮੈਂ ਗੋਰੇ ਨੂੰ ਪੁੱਛਿਆ ਕਿ ਕਿਹੜੀ ਡਿਗਰੀ ਕਰਨੀ ਚਾਹੁੰਦਾ। ਉਹ ਸ਼ਾਇਦ ਪਹਿਲਾਂ ਹੀ ਸੋਚੀ ਬੈਠਾ ਸੀ। ਗੋਰਾ ਨਾਲ ਹੀ ਬੋਲਿਆ, ਮਕੈਨੀਕਲ ਇੰਜੀਨੀਅਰਿੰਗ। ਮੈਨੂੰ ਸੁਣ ਕੇ ਬਹੁਤ ਖੁਸ਼ੀ ਹੋਈ। ਮੈਂ ਤੇ ਗੋਰਾ ਅਗਲੇ ਹਫ਼ਤੇ ਹੀ ਜਾ ਕੇ ਦਾਖਲਾ ਕਰਵਾ ਆਏ। ਗੋਰਾ ਖੁਸ਼ ਸੀ ਕਿ ਜਿਹੜਾ ਕੋਰਸ ਉਹ ਚਾਹੁੰਦਾ ਸੀ ਉਹ ਉਸ ਨੂੰ ਮਿਲ ਗਿਆ। ਗੋਰਾ ਵੀ ਕਾਲਜ ਜਾਣ ਲੱਗ ਗਿਆ। ਮੇਰੀ ਵੀ ਆਖਰੀ ਸਾਲ ਦੀ ਪੜ੍ਹਾਈ ਸ਼ੁਰੂ ਹੋ ਗਈ। ਇਸ ਵਾਰ ਬਹੁਤ ਮਿਹਨਤ ਕਰਨੀ ਪੈਣੀ ਸੀ। ਮੈਂ ਇਸ ਆਖਰੀ ਪੇਪਰਾਂ ਪੜ੍ਹਾਈ ਲਈ ਬਹੁਤ ਮਿਹਨਤ ਕਰਨ ਲੱਗ ਗਈ। ਪਹਿਲੀ ਵਾਰ ਮੈਨੂੰ ਟੈਸਟਾਂ ਵਿੱਚ ਬਹੁਤ ਵਧੀਆ ਨੰਬਰ ਆਏ ਸੀ। ਮੈਂ ਖੁਸ਼ ਸੀ ਕਿ ਸ਼ਾਇਦ ਵਧੀਆ ਨੰਬਰਾਂ ਵਿੱਚ ਡਿਗਰੀ ਪੂਰੀ ਹੋ ਜਾਊ। ਮਿਹਨਤ ਦਾ ਫਲ ਵਧੀਆ ਹੀ ਹੁੰਦਾ। ਇਸ ਵਾਰ ਮੇਰੇ ਪੇਪਰਾਂ ਵਿੱਚੋਂ ਵਧੀਆ ਨੰਬਰ ਆ ਗਏ। ਜਨਵਰੀ ਵਿੱਚ ਮਨਿੰਦਰ ਹੁਣਾਂ ਨੇ ਆ ਜਾਣਾ ਸੀ।
ਇਸ ਲਈ ਮੈਂ ਫਾਈਨਲ ਪੇਪਰਾਂ ਦੀ ਤਿਆਰੀ ਪਹਿਲਾਂ ਹੀ ਸ਼ੁਰੂ ਕਰ ਦਿੱਤੀ, ਕਿਉਂਕਿ ਮਨਿੰਦਰ ਹੁਣਾਂ ਦੇ ਆਉਣ ਤੱਕ ਮੇਰੇ ਤਕਰੀਬਨ ਫਾਈਨਲ ਪੇਪਰ ਖਤਮ ਹੀ ਹੋ ਜਾਣੇ ਨੇ। ਇੱਕ ਦੋ ਹੀ ਰਹਿਣਗੇ। ਮੇਰੇ ਇਹ ਆਖਰੀ ਪੇਪਰ ਸੀ ਤੇ ਮੇਰਾ ਕੋਰਸ ਪੂਰਾ ਹੋ ਜਾਣਾ ਸੀ। ਬਾਹਰਲਿਆਂ ਵੀ 1.5 ਸਾਲ ਆਉਣ ਬਾਅਦ ਆਉਣਾ ਸੀ। ਹਰਜੀਤ ਭੈਣ ਤੇ ਮੁੰਡੇ ਦੀ ਲੋਹੜੀ ਦਾ ਪ੍ਰੋਗਰਾਮ ਕਰਨਾ ਸੀ। ਜਗਜੀਤ ਨੇ ਉਦੋਂ ਤੱਕ 2 ਸਾਲ ਦਾ ਹੋ ਜਾਣਾ। ਮੰਮੀ ਨੂੰ ਵੀ ਜਗਜੀਤ ਦੇ ਪਹਿਲੇ ਫੰਕਸ਼ਨ ਦਾ ਚਾਅ ਸੀ ਤੇ ਮੈਨੂੰ ਮਨਿੰਦਰ ਦੇ ਆਉਣ ਦਾ। ਦਿਨ ਬੀਤਣ ਲੱਗੇ ਤੇ ਜਨਵਰੀ ਵੀ ਆ ਗਿਆ। ਮਨਿੰਦਰ, ਮੰਮੀ ਜੀ ਤੇ ਡੈਡੀ ਜੀ ਸਭ ਨੇ ਇਕੱਠੇ ਹੀ ਜਨਵਰੀ ਦੇ ਅਖੀਰਲੇ ਹਫ਼ਤੇ ਆਉਣਾ ਸੀ। ਉਹਨਾਂ ਦੇ ਆਉਣ ਤੋਂ ਇੱਕ ਦਿਨ ਪਹਿਲਾਂ ਭੈਣ ਤੇ ਭਾਜੀ ਮੈਨੂੰ ਆ ਕੇ ਲੈ ਗਏ। ਮੇਰਾ ਇੱਕ ਪੇਪਰ ਰਹਿ ਗਿਆ ਸੀ। ਅਗਲੇ ਦਿਨ ਵੱਡੇ ਡੈਡੀ ਜੀ ਦਿੱਲੀ ਨੂੰ ਚਲੇ ਗਏ। ਰਾਤ ਦੇ 11 ਵਜੇ ਤੱਕ ਸਾਰੇ ਜਾਣੇ ਘਰ ਪਹੁੰਚ ਗਏ। ਭੈਣ ਨੇ ਸਾਰਿਆਂ ਦਾ ਤੇਲ ਚੋ ਕੇ ਸਵਾਗਤ ਕੀਤਾ। ਡੈਡੀ ਜੀ ਨੂੰ ਹਰ ਗੱਲ ਮਜ਼ਾਕ ਵਿੱਚ ਕਰਨ ਦੀ ਆਦਤ ਸੀ। ਉਹ ਭੈਣ ਨੂੰ ਲਾਗਣ ਕਹਿ ਕੇ ਸ਼ਗਨ ਦੇਣ ਲੱਗੇ। ਘਰ ਵਿੱਚ ਖੁਸ਼ੀ ਦਾ ਮਾਹੌਲ ਸੀ। 2 ਸਾਲ ਬਾਅਦ ਸਾਰਿਆਂ ਨੂੰ ਖੁਸ਼ ਦੇਖਿਆ ਸੀ। ਇਸ ਖੁਸ਼ੀ ਦੇ ਮਾਹੌਲ ਵਿੱਚ ਪਾਪਾ ਜੀ ਦੇ ਚਲੇ ਜਾਣ ਦੇ ਦੁੱਖ ਨੇ ਘੇਰ ਰੱਖਿਆ ਸੀ। ਮੈਂ ਸੋਚਦੀ ਸੀ ਪਾਪਾ ਜੀ ਹੁੰਦੇ ਅੱਜ ਕਿੰਨਾ ਖੁਸ਼ ਹੁੰਦੇ। ਮੰਮੀ ਜੀ ਤੇ ਡੈਡੀ ਜੀ ਨੂੰ ਮਿਲਣ ਲੱਗਿਆ ਮੇਰਾ ਰੋਣ ਨਿਕਲ ਗਿਆ। ਡੈਡੀ ਜੀ ਮੈਨੂੰ ਚੁੱਪ ਕਰਾਉਂਦੇ ਹੋਏ ਕਹਿਣ ਲੱਗੇ, ਹਰਦੀਪ ਪੁੱਤ, ਮੈਂ ਅੱਜ ਤੋਂ ਤੇਰਾ ਪਾਪਾ ਵੀ ਹਾਂ ਤੇ ਡੈਡੀ ਵੀ। ਇਹ ਨਿੱਕੀਆਂ ਨਿੱਕੀਆਂ ਗੱਲਾਂ ਵੀ ਕਿੰਨਾ ਹੌਸਲਾ ਦਿੰਦੀਆਂ ਨੇ। ਮਨਿੰਦਰ ਮਾਹੌਲ ਨੂੰ ਖੁਸ਼ਨੁਮਾ ਬਣਾਉਣ ਲਈ ਕਹਿਣ ਲੱਗੇ ਕਿ ਓਏ ਦੀਪ, ਮੈਂ ਵੀ ਮੰਮੀ ਹੁਣਾਂ ਨਾਲ ਹੀ ਆਇਆ ਵਾਂ। ਮੈਂ ਸੰਗਦੇ ਹੋਏ ਮਨਿੰਦਰ ਨੂੰ ਵੀ ਮਿਲੀ। ਆਪਣੇ ਨਾਲੋਂ ਬਾਹਰ ਮਾਹੌਲ ਕਿੰਨਾ ਖੁੱਲ੍ਹਾ ਹੁੰਦਾ। ਮਨਿੰਦਰ ਹਰ ਗੱਲ ਸਾਹਮਣੇ ਹੀ ਕਹਿ ਦਿੰਦੇ। ਮੰਮੀ ਜੀ ਜਗਜੀਤ ਨੂੰ ਗੋਦ ਲੈਣ ਦੀ ਕੋਸ਼ਿਸ਼ ਕਰਦੇ, ਪਰ ਉਹ ਸਭ ਨਾਲ ਹਾਲੇ ਓਪਰਾਪਣ ਮਹਿਸੂਸ ਕਰਦਾ ਸੀ। ਸਾਰਿਆਂ ਤੋਂ ਦੂਰ ਦੂਰ ਭੱਜਿਆ ਫਿਰਦਾ ਸੀ। ਮੈਂ ਤੇ ਭੈਣ ਰਸੋਈ ਵਿੱਚ ਜਾ ਕੇ ਕੁਝ ਖਾਣ ਨੂੰ ਤੇ ਚਾਹ ਬਣਾਉਣ ਲੱਗ ਗਈਆਂ। ਮਨਿੰਦਰ ਆ ਕੇ ਕਹਿਣ ਲੱਗੇ ਕਿ ਡੈਡੀ ਜੀ ਦੀ ਚਾਹ ਵਿੱਚ ਖੰਡ ਨਾ ਪਾਉਣਾ। ਹਰਜੀਤ ਭੈਣ ਕਹਿੰਦੀ ਮਜ਼ਾਕ ਨਾਲ, ਮਨਿੰਦਰ, ਮੈਨੂੰ ਪਤਾ ਹੈ ਚਾਚਾ ਜੀ ਫਿੱਕੀ ਚਾਹ ਪੀਂਦੇ ਆ। ਮੈਨੂੰ ਪਤਾ ਹੈ ਤੂੰ ਦੀਪ ਨਾਲ ਗੱਲਾਂ ਬਾਤਾਂ ਕਰਨ ਆਇਆ। ਤੁਸੀਂ ਦੋਵੇਂ ਕਰੋ ਗੱਲਾਂ। ਭੈਣ ਖਾਣ ਪੀਣ ਦਾ ਸਮਾਨ ਲੈ ਕੇ ਵਿਹੜੇ ਵਿੱਚ ਚਲੀ ਗਈ। ਮਨਿੰਦਰ ਮੈਨੂੰ ਆਪਣੇ ਵੱਲ ਕਰਦੇ ਹੋਏ ਕਹਿਣ ਲੱਗੇ, ਬਹੁਤ ਯਾਦ ਕੀਤਾ ਯਾਰ ਤੈਨੂੰ ਦੀਪ। ਕਦੇ ਕਦੇ ਤਾਂ ਮੇਰਾ ਦਿਲ ਕਰਦਾ ਸੀ ਮੈਂ ਭੱਜ ਕੇ ਛੇਤੀ ਤੇਰੇ ਕੋਲ ਆ ਜਾਵਾਂ। ਆਹ ਟਿਕਟ ਲੈਣ ਤੋਂ ਬਾਅਦ ਤਾਂ ਦਿਨ ਨਿਕਲ ਹੀ ਨਹੀਂ ਆਉਂਦੇ ਸੀ। ਮੈਂ ਵੀ ਕਰਦੀ ਤਾਂ ਬਹੁਤ ਸੀ ਮਨਿੰਦਰ ਦਾ, ਪਰ ਸ਼ਾਇਦ ਮੈਨੂੰ ਜਤਾਉਣਾ ਨਹੀਂ ਆਉਂਦਾ ਸੀ। ਪਰ ਮਨਿੰਦਰ ਮੇਰੀ ਚੁੱਪ ਨੂੰ ਵੀ ਸਮਝ ਜਾਂਦੇ ਸੀ। ਮੇਰੇ ਨਾਲ ਕਦੇ ਗੁੱਸਾ ਨਾ ਹੋਏ, ਹਰ ਗੱਲ ਹਾਸੇ ਨਾਲ ਕਹਿੰਦੇ। ਮਨਿੰਦਰ ਕਹਿੰਦੇ, ਜਨਾਬ ਨੇ ਤਾਂ ਮੈਨੂੰ ਭੋਰਾ ਯਾਦ ਨਹੀਂ ਕੀਤਾ ਹੋਣਾ, ਬਸ ਆਪਣੀ ਪੜ੍ਹਾਈ ਵਿੱਚ ਹੀ ਮਗਨ ਰਹਿੰਦੇ ਹੋਣੇ ਆ ਨਾ।
ਮੈਂ ਕਿਹਾ, ਨਹੀਂ ਜੀ, ਮੈਂ ਤੇ ਆਪ ਰੋਜ਼ ਯਾਦ ਕਰਦੀ ਸੀ, ਰੋਜ਼ ਸ਼ਾਮ ਨੂੰ ਫੋਨ ਉਡੀਕਦੀ ਰਹਿੰਦੀ ਸੀ, ਪਰ ਹਾਂ ਇਹ ਜ਼ਰੂਰ ਹੈ ਕਿ ਸਭ ਦੇ ਸਾਹਮਣੇ ਗੱਲ ਨਹੀਂ ਹੁੰਦੀ ਸੀ। ਮਨਿੰਦਰ ਕਹਿੰਦਾ, ਹਾਂ ਦੀਪ, ਉਹ ਫੋਨ ਤੇ ਤਾਂ ਉਹ ਗੱਲ ਤਾਂ ਹੁੰਦੀ ਨਹੀਂ ਜੋ ਸਾਹਮਣੇ ਬੈਠ ਹੁੰਦੀ ਹੈ। ਮੈਂ ਤਾਂ ਵੈਸੇ ਵੀ ਉਦੋਂ ਸ਼ਿਫਟ ਤੇ ਹੁੰਦਾ ਸੀ। ਬਾਕੀ ਕਹਾਣੀ ਕੱਲ ਅਗਲੇ ਭਾਗ ਵਿੱਚ। ਇਹ ਤੁਹਾਨੂੰ ਕਹਾਣੀ ਕਿਸ ਤਰ੍ਹਾਂ ਲੱਗੀ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ। ਇਹ ਕਹਾਣੀ ਬਲਜੀਤ ਸਿੰਘ ਬਰਾੜ ਵੱਲੋਂ ਲਿਖੀ ਗਈ ਕਹਾਣੀ ਹੈ। ਬਹੁਤ ਹੀ ਸੋਹਣੀ ਕਹਾਣੀ ਹੈ। ਇਸ ਦਾ ਅਗਲਾ ਭਾਗ ਕੱਲ ਆਵੇਗਾ।